ਰੱਬ ਹਾਲਾਤ ਬਦਲਣ ਤੇ ਆਉਂਦਾ ਨਾ ਬੰਦੇ ਦੇ, ਰਾਤੇ ਰਾਤ ਬਦਲ ਦਿੰਦਾ। ਇੱਕ ਤੁਹਾਨੂੰ ਗੱਲ ਸੁਣਾਉਂਦੇ ਹਾਂ, ਸੁਣਿਓ ਗੌਰ ਕਰਕੇ। ਕਹਿੰਦੇ ਇੱਕ ਇਨਸਾਨ ਸੀ, ਬਹੁਤ ਭਰਾਵਾ ਕਰਮਾਂ ਦਾ ਮਾਰਿਆ ਹੋਇਆ। ਜਿਹੜੇ ਵੀ ਕੰਮ ਨੂੰ ਹੱਥ ਪਾ ਲੈਂਦਾ ਸੀ, ਉਸੇ 'ਚ ਹੀ ਉਹਨੂੰ ਨੁਕਸਾਨ ਹੋ ਜਾਂਦਾ ਸੀ। ਉਹਨੇ ਬਹੁਤ ਕੰਮ ਕਰ ਕਰ ਦੇਖੇ, ਪਰ ਕੋਈ ਨਫਾ ਨਹੀਂ ਹੋਇਆ। ਰਿਸ਼ਤੇਦਾਰ, ਭੈਣ ਭਾਈ, ਜਿੰਨੇ ਵੀ ਸਾਕ ਸੰਬੰਧੀ ਸੀ, ਸਾਰੇ ਗਾਲਾਂ ਦੇਣ ਲੱਗ ਗਏ ਵੀ ਯਾਰ ਤੂੰ ਐਡਾ ਨਿਕੰਮਾ ਹੈ, ਤੂੰ ਤਾਂ ਮਿਸਤਰੀਆਂ ਨਾਲ ਦਿਹਾੜੀ 'ਤੇ ਵਗ ਜਾ ਕਰ, ਜ਼ਿਮੀਂਦਾਰਾਂ ਦੇ ਦਿਹਾੜੀ 'ਤੇ ਵਗ ਜਾ ਕਰ। ਉਹ ਇੰਨਾ ਅੱਕ ਗਿਆ ਰਿਸ਼ਤੇਦਾਰ ਵੀ ਜਦੋਂ ਗਾਲਾਂ ਦੇਣ ਲੱਗ ਗਏ। ਉਹਨੇ ਕੀ ਕਰਿਆ, ਇੱਕ ਦਿਨ ਅੱਕ ਕੇ ਉਹ ਗੱਡੀ ਚੜ੍ਹ ਗਿਆ ਬਠਿੰਡਿਓਂ ਟ੍ਰੇਨ 'ਤੇ। ਬਠਿੰਡੇ ਟ੍ਰੇਨ 'ਤੇ ਗੱਡੀ ਚੜ੍ਹ ਕੇ ਜਦੋਂ ਬੀਕਾਨੇਰ ਟ੍ਰੇਨ 'ਤੇ ਉਤਰਿਆ, ਸਟੇਸ਼ਨ 'ਤੇ ਉਤਰਿਆ, ਤੜਕੇ ਸੁਬਾਹ ਦਾ ਟਾਈਮ ਜਦੋਂ ਉਤਰਿਆ ਅਤੇ ਉੱਥੇ ਇੱਕ ਨਾ ਪੁਰਾਣਾ ਜਿੰਨਾ ਵੀ ਕਬਾੜ ਹੁੰਦਾ ਸੀ, ਉਹਦੀ ਬੋਲੀ ਲੱਗਦੀ ਹੁੰਦੀ ਸੀਗੀ। ਸੁਬਾਹ ਸੁਬਾਹ ਉੱਥੇ ਲੱਗਣੀ ਲੱਗਣੀ ਸਟੇਸ਼ਨ ਦੇ ਬਾਹਰ। ਅਤੇ ਜਦੋਂ ਉਹ ਉਤਰਿਆ ਅਤੇ ਉਹਦੇ ਸਾਹਮਣੇ ਨਾ ਬਾਥਰੂਮ ਲੈਟਰਿੰਗ ਬਣੇ ਹੋਏ ਸੀਗੇ ਅਤੇ ਉਹਨੇ ਆਖਿਆ, ਯਾਰ ਬੋਲੀ ਲੱਗੀ ਜਾਂਦੀ ਹੈਗੀ, ਆਪਾਂ ਤਾਂ ਬੋਲੀ ਤੋਂ ਕੀ ਲੈਣਾ, ਆਪਾਂ ਤਾਂ ਊਂ ਹੀ ਤਵੇ ਤਪਾਏ ਆਏ ਹਾਂ ਪਹਿਲਾਂ ਵੀ, ਆਪਾਂ ਤਾਂ ਆਪਦਾ ਯਾਰ ਨਹਾਈਏ, ਵਧੀਆ ਫਰੈਸ਼ ਹੋਈਏ ਹੈਂ। ਅਤੇ ਉਹ ਨਹਾਉਣ ਵਾਲੇ ਬਾਥਰੂਮ 'ਚ ਵੜ ਗਿਆ। ਵੜ ਗਿਆ ਜਦੋਂ ਅਤੇ ਉਹ ਬਾਹਰ ਜਿਹੜਾ ਉਹ ਬਾਥਰੂਮ 'ਤੇ ਬੈਠਾ ਹੁੰਦਾ ਹੈਗਾ ਸਾਫ਼ ਸਫਾਈ ਕਰਨ ਵਾਲਾ, ਉਹਨੇ 10 ਕੁ ਮਿੰਟਾਂ ਬਾਅਦ ਉਹ ਬੁਰਸ਼ ਬਰਸ਼ ਕਰਨ ਲੱਗਿਆ, 10 ਕੁ ਮਿੰਟਾਂ ਬਾਅਦ ਬੋਲ ਮਾਰਤਾ, ਕਹਿੰਦਾ, ਸਾਹਿਬ ਜੀ, ਬੋਲੀ ਲੱਗਣ ਲੱਗ ਗਈ। ਉਹ ਕਹਿੰਦਾ, ਚੱਲ ਕੋਈ ਨਹੀਂ, ਲੱਗਣ ਦੇ, ਕਿੱਥੇ ਜੇ ਵਗ ਗਈ? ਕਹਿੰਦਾ ਜੀ, 50 ਲੱਖ 'ਤੇ ਵਗ ਗਈ। ਉਹ ਕਹਿੰਦਾ, ਯਾਰ 1 ਕਰੋੜ ਲਾ ਦੇ ਆਪਣਾ। ਉਹਨੇ 1 ਕਰੋੜ ਲਾਤਾ। ਉਹ ਕਹਿੰਦਾ ਜੀ, ਕਿਸੇ ਨੇ 5 ਕਰੋੜ ਲਾਤਾ। ਕਹਿੰਦਾ, ਤੂੰ ਆਪਣਾ 10 ਕਰੋੜ ਲਾ ਦੇ। ਉਹ ਕਰਦਾ ਤਾਂ ਉਹ ਮਜ਼ਾਕ ਸੀ, ਉਹਨੇ ਆਖਿਆ ਯਾਰ ਮਜ਼ਾਕ ਕਰੀ ਜਾਂਦਾ, ਉਹ ਸੱਚੀਓ ਲਾਈ ਗਿਆ ਬੋਲੀ, ਜਿਹੜਾ ਬਾਹਰ ਝਾੜੂ ਪੋਚਾ ਕਰਦਾ ਸੀ। ਉਹ ਕਹਿੰਦਾ ਜੀ, 20 ਕਰੋੜ ਲਾਤਾ ਕਿਸੇ ਨੇ। ਕਹਿੰਦਾ, 50 ਕਰੋੜ ਲਾ ਦੇ। ਉਹ ਕਹਿੰਦਾ ਜੀ, 50 ਕਰੋੜ? ਕਹਿੰਦਾ ਹਾਂ। ਕਹਿੰਦਾ ਜੀ, ਇੱਕ ਨੇ 60 ਕਰੋੜ ਲਾਤਾ। ਕਹਿੰਦਾ, ਤੂੰ 100 ਕਰੋੜ ਲਾ ਦੇ। ਜਦੋਂ 100 ਕਰੋੜ ਲਾਤਾ ਤੇ ਬੋਲੀ ਡਨ ਹੋ ਗਈ ਭਰਾਵਾ, ਬੋਲੀ ਉਹਨਾਂ ਦੇ ਨਾਂ ਟੁੱਟ ਗਈ। ਉਹ ਤਾਂ ਊਂ ਕਰਮਾਂ ਦਾ ਮਾਰਿਆ ਵਿਚਾਰਾ ਨਹਾਈ ਜਾਂਦਾ ਸੀ ਅੰਦਰ, ਅਤੇ ਉਹ ਬਾਹਰ ਉਹਨੂੰ ਐਂ ਸੀ ਵੀ ਊਂ ਹੀ ਚੌੜ ਕਰੀ ਜਾਂਦਾ, 100 ਕਰੋੜ 'ਤੇ ਬੋਲੀ ਟੁੱਟ ਗਈ। ਅਤੇ ਉਹ ਕਹਿੰਦੇ, ਲਿਆਓ ਵੀ ਪੈਸੇ ਫੜਾਓ। ਉਹ ਕਹਿੰਦਾ, ਮੇਰਾ ਸਾਹਿਬ ਅੰਦਰ ਨਹਾਈ ਜਾਂਦਾ, ਕਹਿੰਦਾ ਫਰੈਸ਼ ਹੋਈ ਜਾਂਦਾ, ਉਹ ਨਹਾ ਲੈਣ ਦੇ, ਕਹਿੰਦਾ ਉਹ ਤੋਂ ਬਾਅਦ ਵੀ ਤੁਹਾਨੂੰ ਪੇਮੈਂਟ ਕਰ ਦਿੰਦਾ, ਕਰ ਦਿੰਦਾ ਆ ਕੇ। ਇੰਨੇ ਕੋਈ ਹੋਰ ਕੋਈ ਵੇਖ ਕੇ ਅਗਲੇ ਨੇ, ਇੱਕ ਬੰਦਾ ਹੋਰ ਬੈਠਾ ਸੀ ਸੇਠ, ਉਹਨੇ ਆਖਿਆ, ਯਾਰ ਇਹੋ ਜਿਹਾ 'ਚ ਕੀ ਹੈ ਜਿਹੜੇ ਨੇ 100 ਕਰੋੜ ਰੁਪਈਏ, ਇੱਕ ਨਹਾਉਂਦੇ ਨਹਾਉਂਦੇ ਨੇ 100 ਕਰੋੜ ਰੁਪਈਆ ਲਾਤਾ ਵੀ ਕਬਾੜ 'ਤੇ। ਉਹ ਕਹਿੰਦਾ, ਯਾਰ ਤੁਹਾਡਾ ਸੇਠ ਕਿੱਥੇ ਆ? ਉਹ ਕਹਿੰਦਾ, ਉਹ ਨਹਾਈ ਜਾਂਦਾ ਅੰਦਰ, ਫਰੈਸ਼ ਹੋਈ ਜਾਂਦਾ। ਕਹਿੰਦਾ, ਯਾਰ ਮੈਨੂੰ ਦੇ ਦੇ ਇਹ, ਮੈਂ ਲੈਣਾ। ਕਹਿੰਦਾ, 150 ਕਰੋੜ ਰੁਪਈਆ ਦੇ ਦਿੰਦਾ। ਉਹ ਕਹਿੰਦਾ, ਪੁੱਛ ਲੈਂਦਾ ਸਾਹਿਬ ਜੀ। ਕਹਿੰਦਾ, ਤੁਹਾਡਾ ਮਾਲ ਜਿਹੜਾ ਤੁਸੀਂ 100 ਕਰੋੜ ਦਾ ਲਿੱਤਾ, ਕੋਈ ਸੇਠ 150 ਕਰੋੜ 'ਚ ਲੈਂਦਾ। ਉਹ ਕਹਿੰਦਾ, ਇਹਨੂੰ ਐਂ ਕਹਿੰਦੇ 200 ਕਰੋੜ ਦੇਣਾ ਤਾਂ ਠੀਕ ਹੈ, ਨਹੀਂ ਕਹਿੰਦਾ ਮੈਂ ਦਿੰਦਾ ਨਹੀਂ ਇਹ ਤੋਂ ਘੱਟ। ਐਂ ਕਰਦੇ ਕਰਾਦੇ ਅਤੇ 1 ਕਰੋੜ ਤੇ 70 ਲੱਖ ਦਾ ਉਹਨੇ ਸੇਠ ਨੇ ਲੈ ਲਿਆ ਅਤੇ ਉਹਨੇ ਦੇ ਤਾ। ਜਦੋਂ ਨੂੰ ਉਹ ਨਹਾ ਕੇ ਬਾਹਰ ਨਿਕਲਿਆ, ਤੇ ਸੇਠ ਕਹਿੰਦਾ, ਉਹ ਜਿਹੜਾ ਸਫਾਈ ਕਰਦਾ ਸੀ, ਕਹਿੰਦਾ, "ਬਾਈ ਸਰ ਜੀ, ਆਹ ਲਓ ਪੈਸੇ।" ਕਹਿੰਦਾ, "ਕਾਹਦੇ?" ਕਹਿੰਦਾ, "ਜਿਹੜੀ ਤੂੰ ਬੋਲੀ ਲਾਈ ਗਿਆ।" ਕਹਿੰਦਾ, "ਮੈਨੂੰ ਐ ਸੀ ਤੂੰ ਬਾਹਰੋਂ ਹੀ ਲਾਈ ਜਾਂਦਾ।" ਕਹਿੰਦਾ, "ਨਹੀਂ, ਸਹੀ ਸੀ।" ਉਹ ਕਹਿੰਦਾ, 100 ਕਰੋੜ ਤਾਂ ਉਹਨੂੰ ਦੇ ਕੇ ਜਿਹਤੋਂ ਆਪਾਂ ਪਹਿਲਾਂ ਲੈਤਾ, 70 ਕਰੋੜ ਰਹਿ ਗਿਆ। ਕਹਿੰਦਾ, "ਤੇਰੇ ਨਹਾਉਣ ਪਾਉਣ ਦੇ ਕਿੰਨੇ ਪੈਸੇ ਹੋਏ?" ਕਹਿੰਦਾ, "ਮੇਰਾ ਤਾਂ 500 ਹੋਇਆ ਜੀ।" ਕਹਿੰਦਾ, "ਆਹ ਲੈ ਲੱਖ ਰੁਪਈਆ ਤੂੰ।" ਉਹ ਆਪਦਾ ਨਹਾ ਧੋ ਕੇ ਬਾਹਰ ਨਿਕਲਿਆ। ਇਹ ਹੈ ਗੱਲ ਬਾਈ, ਜਦੋਂ ਪਰਮਾਤਮਾ ਦਿਨ ਬਦਲਣ ਤੇ ਆਉਂਦਾ, ਰਾਤੇ ਰਾਤ ਬਦਲ ਦਿੰਦਾ। ਉਹਨੂੰ ਪਤਾ ਨਹੀਂ, ਉਹ ਅੰਦਰ ਆਪਦਾ ਮਜ਼ਾਕ 'ਚ ਨਹਾਈ ਗਿਆ, ਉਹ ਬਾਹਰ ਬੋਲੀ ਲਾਈ ਗਿਆ ਤੇ ਰਾਤੇ ਰਾਤ ਪਰਮਾਤਮਾ ਨੇ ਦਿਨ ਬਦਲਤੇ। ਇਹ ਗੱਲ ਸੋਚ ਕੇ ਦੇਖੋ, ਕਿਸੇ ਨੂੰ ਮਿਹਣਾ ਨਹੀਂ ਮਾਰੀਦਾ ਹੁੰਦਾ। ਜਿਹੋ ਜਿਹਾ ਕੰਮ ਕਰਦਾ, ਮਿਹਨਤ ਜ਼ਰੂਰ ਕਰਦਾ, ਕਰਦੇ ਰਹੋ। ਤੇ ਮੇਰੀ ਵੀਡੀਓ ਸ਼ੇਅਰ ਕਰਿਓ ਜੇ ਤੁਹਾਨੂੰ ਚੰਗੀ ਲੱਗੀ ਗੱਲ ਤਾਂ। ਮਿਹਨਤ ਦਿਨ ਦੁੱਗਣੀ ਚੌਗਣੀ ਰਾਤ ਤਰੱਕੀ ਕਰੂ ਬੰਦਾ ਉਹੀ ਜਿਹੜਾ ਮਿਹਨਤ ਕਰੂ। ਮਿਹਨਤ ਜ਼ਰੂਰ ਕਰੋ, ਕੋਸ਼ਿਸ਼ ਹੀ ਕਰੋ। Thank you, love you by.